ਸਮਾਣਾ 'ਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪਟਿਆਲਾ ਲੋਕ ਸਭਾ ਹਲਕੇ ਤੋਂ ਆਪ ਪਾਰਟੀ ਦੇ ਉਮੀਦਵਾਰ ਡਾ.ਬਲਬੀਰ ਸਿੰਘ ਦੇ ਹੱਕ ਦੇ ਵਿੱਚ ਚੋਣ ਸਭਾ ਪਟਿਆਲਾ ਰੋਡ ਤੇ ਇੱਕ ਨਿੱਜੀ ਪੈਲੇਸ ਵਿੱਚ ਕੀਤੀ ਗਈ, ਜਿਸ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਪਹੁੰਚੇ। ਉਹਨਾਂ ਨੇ ਕਿਹਾ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ ਔਰ ਮੇਰੇ ਵੱਲੋਂ ਪੰਜਾਬ ਦੇ ਵਿੱਚ ਜਿਹੜੀ ਔਰਤਾਂ ਹੈ, ਉਹਨਾਂ ਨੂੰ ਵੀ 1000 ਰੁਪਏ ਦੇਣ ਦਾ ਜਿਹੜਾ ਵਾਅਦਾ ਕੀਤਾ ਗਿਆ ਸੀ, ਉਹ 5 ਸਾਲ 'ਚ ਪੂਰਾ ਕਰਨਾ ਹੈ, ਲੇਕਿਨ ਮੈਂ ਉਸ ਤੋਂ ਪਹਿਲਾਂ ਪੂਰਾ ਕਰ ਦਾਂਗਾ, ਇਹ ਉਹਨਾਂ ਨੇ ਕਿਹਾ। ਅਤੇ ਉਹਨਾਂ ਨੇ ਇਹ ਵੀ ਕਿਹਾ ਕਿ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਨਹਿਰੀ ਪਾਣੀ ਦਿੱਤਾ ਜਾ ਰਿਹਾ ਹੈ, ਉਸ ਦੇ ਨਾਲ ਵੀ 6000 ਕਰੋੜ ਰੁਪਏ ਦਾ ਫਾਇਦਾ ਬਿਜਲੀ ਬੋਰਡ ਨੂੰ ਹੋਵੇਗਾ ਅਤੇ ਲੋਕਾਂ ਨੂੰ ਤੇ ਉਦਯੋਗਪਤੀਆਂ ਨੂੰ ਸਸਤੀ ਬਿਜਲੀ ਮਿਲੇਗੀ। ਉਹਨਾਂ ਨੇ ਵਿਰੋਧੀ ਪਾਰਟੀ ਤੇ ਹਮਲੇ ਕਰਦੇ ਕਿਹਾ ਕਿ ਪੰਜਾਬ ਦਾ ਸਾਰਾ ਜਿਹੜਾ ਨੁਕਸਾਨ ਕੀਤਾ ਹੈ, ਇਹ ਕਾਂਗਰਸ ਅਤੇ ਅਕਾਲੀ ਦਲ ਵੱਲੋਂ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਮੇਰੇ ਜਿਹੜੇ ਉਮੀਦਵਾਰ ਹੈ, ਇਹਨਾਂ ਨੂੰ ਜਿਤਾ ਕੇ ਲੋਕ ਸਭਾ 'ਚ ਭੇਜੋ ਤਾਂ ਕਿ ਮੈਂ ਪੰਜਾਬ ਦਾ ਹੋਰ ਜ਼ਿਆਦਾ ਵਿਕਾਸ ਕਰ ਸਕਾਂ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਕੇ ਦੌਰੇ ਕੇ ਦੌਰਾਨ ਠੇਕਾ ਮੁਲਾਜ਼ਮ ਹੈ, ਕਰਮਚਾਰੀ ਹੈ ਪੰਜਾਬ ਦੇ, ਉਹਨਾਂ ਨੇ ਕਾਲੀਆਂ ਝੰਡੀਆਂ ਦਿਖਾਈਆਂ, ਉਹਨਾਂ ਨੂੰ ਪੁਲਿਸ ਨੇ ਹਿਰਾਸਤ ਵਿੱਚ ਲਿਆ ਹੈ। ਮੁਲਾਜ਼ਮਾਂ ਨੇ ਕਿਹਾ ਕਿ ਸਰਕਾਰ ਜਦ ਤੱਕ ਗੱਲ ਨਹੀਂ ਕਰਦੀ, ਸਾਡਾ ਇਸ ਤਰ੍ਹਾਂ ਹੀ ਪ੍ਰਦਰਸ਼ਨ ਜਾਰੀ ਰਹਿਣਾ ਹੈ। ਲੇਕਿਨ ਹੁਣ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੇ ਅਧਿਕਾਰੀ ਇਨ ਠੇਕਾ ਮੁਲਾਜ਼ਮਾਂ ਨੂੰ ਵੀ ਇਹਨਾਂ ਕੀ ਜਿਹੜੀ ਪਰੇਸ਼ਾਨੀਆਂ ਹੈ, ਉਹਨਾਂ ਕੀ ਨੌਕਰੀਆਂ ਪੱਕੀ ਕਰਨ ਦਾ ਜਿਹੜਾ ਵਾਅਦਾ ਹੈ, ਉਹ ਕਦੋਂ ਪੂਰਾ ਕਰਦੀ ਹੈ, ਸਮਾਂ ਦੱਸੇਗਾ।
ਮਾਨ ਸਾਹਿਬ ਆਏ ਨੇ ਤੁਹਾਡੇ ਵਿੱਚ, ਤੁਹਾਨੂੰ ਮਿਲਣ ਵਾਸਤੇ ਆਏ ਨੇ। ਉਹ ਆਪਦਾ ਵਿਜ਼ਨ ਵੀ ਦੱਸਣਗੇ, ਸਰਕਾਰ ਦਾ ਵਿਜ਼ਨ ਦੱਸਣਗੇ, ਦੱਸਣਗੇ ਕਿ ਕੀ ਕੁਛ ਅਸੀਂ ਕਰਨਾ ਪੰਜਾਬ ਵਾਸਤੇ। ਜਿੰਨੀ ਸਾਡੀ ਡਿਊਟੀ ਲਾਈ ਆ ਮਾਨ ਸਾਹਿਬ ਨੇ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਡਾਕਟਰ ਸਾਹਿਬ ਦੀ ਹੈਲਥ ਤੇ ਲਾਈ ਆ, ਉਹ ਲਗਾਤਾਰ ਉਹ 'ਚ ਕੰਮ ਕਰ ਰਹੇ ਨੇ। ਸਾਨੂੰ ਬੜਾ ਮਾਣ ਬਖਸ਼ਿਆ ਮਾਨ ਸਾਹਿਬ ਨੇ, ਜਿੰਨੇ ਮਹਿਕਮੇ ਦਿੱਤੇ ਨੇ, ਚਾਹੇ ਤੁਹਾਡਾ ਜਲ ਸਰੋਤ ਹੋਵੇ, ਤੁਸੀਂ ਦੇਖੋ ਪਿੰਡ ਪਿੰਡ ਜਿਹੜੀਆਂ ਐਂਡ ਤੱਕ ਜਿੱਥੇ ਟੇਲਾਂ ਤੱਕ ਪਾਣੀ ਨਹੀਂ ਪਹੁੰਚਦਾ ਸੀ, ਉੱਥੇ ਤੱਕ ਪਾਣੀ ਪਹੁੰਚਾਇਆ। ਸੋ ਇਸ ਕਰਕੇ ਵੀਰੋ, ਤੁਹਾਡੇ ਤੋਂ ਉਮੀਦ ਕਰਦੇ ਹਾਂ ਕਿ ਤੁਸੀਂ ਪੂਰੇ ਜੋਸ਼ ਖਰੋਸ਼ ਨਾਲ, ਮੈਂ ਕਹਿੰਦਾ ਪੰਜਾਬ ਦੇ ਵਿੱਚੋਂ ਸਭ ਤੋਂ ਜ਼ਿਆਦਾ ਲੀਡ ਨਾਲ ਅਸੀਂ ਪਟਿਆਲੇ ਤੋਂ ਡਾਕਟਰ ਬਲਬੀਰ ਨੂੰ ਜਿਤਾ ਕੇ ਜਿਹੜਾ ਭੇਜਣਾ।
ਸਾਰਾ ਤੁਹਾਡੀ ਰਹਿਮਤ ਹੈ, ਲੋਕਾਂ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਲੋਕਾਂ ਤੋਂ ਵੱਡੇ ਬਣਨ ਦੀ ਕੋਸ਼ਿਸ਼ ਨਾ ਕਰੋ ਲੀਡਰੋ। ਮੈਂ ਬਹੁਤ ਲੀਡਰਾਂ ਨੂੰ ਕਹਿਣਾ, ਲੋਕਾਂ ਤੋਂ ਵੱਡੇ ਬਣਨ ਦੀ ਕੋਸ਼ਿਸ਼ ਨਾ ਕਰੋ। ਜਿੱਦੇ ਤੁਸੀਂ ਵਹਿਮ ਪਾਲ ਲਿਆ ਕਿ ਮੈਂ ਲੋਕਾਂ ਤੋਂ ਵੱਡਾ, ਲੋਕ ਥੱਲੇ ਲਾਹ ਕੇ ਮਾਰਦੇ ਆ। ਲੋਕ ਜਦੋਂ ਚਾਹਣ ਬੰਦਾ ਅਰਸ਼ ਤੇ, ਲੋਕ ਜਦੋਂ ਚਾਹਣ ਬੰਦਾ ਫਰਸ਼ ਤੇ। ਬੜੇ ਬੜੇ ਲਾ ਲਏ ਜੀ ਲੋਕਾਂ ਨੇ। ਤੁਸੀਂ ਐਡਾ ਵੱਡਾ ਮਾਣ ਸਤਿਕਾਰ ਦੇਤਾ, ਐਡੇ ਵੱਡੇ ਅਹੁਦੇ ਦੇਤੇ, ਤਾਂ ਵੀਰੋ ਤੁਹਾਡੇ ਵਾਸਤੇ ਹੀ ਆ ਬਸ। ਹੁਣ ਤੁਹਾਡੇ ਲੇਖੇ ਲਾਤੀ ਜ਼ਿੰਦਗੀ। ਕੋਈ ਕਿਸੇ ਕਿਸਮ ਦਾ ਲਾਲਚ ਨਹੀਂ, ਕੋਈ ਮੈਂ ਕਿਸੇ ਖੱਡਾਂ 'ਚ ਹਿੱਸਾ ਨਹੀਂ ਪਾਉਣਾ, ਕੋਈ ਮੈਂ ਕਿਸੇ ਬੱਸਾਂ 'ਚ ਹਿੱਸਾ ਨਹੀਂ ਪਾਉਣਾ, ਕੋਈ ਮੈਂ ਢਾਬਿਆਂ 'ਚ ਹਿੱਸਾ ਨਹੀਂ ਪਾਉਣਾ। ਹਿੱਸਾ ਜ਼ਰੂਰ ਪਾਉਣਾ, ਪਰ 3.5 ਕਰੋੜ ਲੋਕ, ਪੰਜਾਬੀ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ, ਸਾਰੇ ਸਮਾਜ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ। ਨਾ ਹੀ ਮੈਂ ਕਿਸੇ ਸਮਾਜ ਨੂੰ ਕੋਈ ਐਂ ਕਹਿਣਾ ਵੀ ਆਹ ਮੇਰਾ ਸਮਾਜ ਆ, ਉਹਦਾ ਸਮਾਜ ਹੈ। 3.5 ਕਰੋੜ ਮੇਰਾ ਹੀ ਹੈ। 3.5 ਕਰੋੜ, ਇਹ ਛੋਟੀ ਗੱਲ ਨਹੀਂ ਹੁੰਦੀ। 3.5 ਕਰੋੜ ਲੋਕਾਂ ਦਾ ਲਾਣੇਦਾਰ ਬਣਾਤਾ ਤੁਸੀਂ ਮੈਨੂੰ। ਬਿਲਕੁਲ ਫਿਕਰ ਨਾ ਕਰਿਓ, ਖਜ਼ਾਨੇ ਦਾ ਫਿਕਰ ਨਾ ਕਰਿਓ, ਖਜ਼ਾਨਾ ਵੀ ਭਰੂੰਗਾ ਔਰ ਖਜ਼ਾਨੇ ਦਾ ਮੂੰਹ ਲੋਕਾਂ ਵੱਲ ਵੀ ਕਰੂੰਗਾ। ਕਦੇ ਨਹੀਂ ਕਿਹਾ 2.25 ਸਾਲ 'ਚ ਕਿ ਖਜ਼ਾਨਾ ਖਾਲੀ ਹੈ।
ਆਮ ਆਦਮੀ ਕਲੀਨਿਕ ਖੋਲ੍ਹਤੇ 829, 1.5 ਕਰੋੜ ਬੰਦਾ ਉੱਥੋਂ ਦਵਾਈ ਲੈ ਗਿਆ। ਕੌਣ ਹੈ 1.5 ਕਰੋੜ? ਗਰੀਬ ਦਲਿਤ ਪਰਿਵਾਰ, ਜਿਹੜੇ ਸਰਕਾਰੀ ਹਸਪਤਾਲਾਂ 'ਚ ਹੀ ਜਾਂਦੇ ਆ ਬਸ, ਉੱਥੇ ਲਾਈਨਾਂ 'ਚ ਲੱਗਣ ਦੀ ਲੋੜ ਨਹੀਂ ਪੈਂਦੀ। ਹੁਣ ਨਾਲ ਹੀ ਘਰ ਦੇ ਖੱਬੇ ਪਾਸੇ ਸੱਜੇ ਪਾਸੇ ਕਲੀਨਿਕ ਖੁੱਲ੍ਹ ਗਿਆ, ਸਾਰੀਆਂ ਦਵਾਈਆਂ ਫ੍ਰੀ, ਸਾਰੇ ਟੈਸਟ ਫ੍ਰੀ। ਡਾਕਟਰ ਸਾਹਿਬ ਸਿਹਤ ਮੰਤਰੀ ਨੇ, ਮੈਂ ਇਹਨਾਂ ਨੂੰ ਬੁਲਾ ਕੇ ਕਿਹਾ, ਪੰਜਾਬ ਦਾ ਤਹਿਸੀਲ ਲੈਵਲ ਦਾ ਵੀ, ਜ਼ਿਲ੍ਹੇ ਲੈਵਲ ਦਾ ਸਾਰੇ ਕੋਈ ਹਸਪਤਾਲ ਇਹੋ ਜਿਹਾ ਨਹੀਂ ਹੋਣਾ ਚਾਹੀਦਾ ਜਿਹਦੇ 'ਚ ਐਕਸਰੇ ਮਸ਼ੀਨ ਨਾ ਹੋਵੇ, ਜਿਹਦੇ 'ਚ ਕੋਈ ਸਾਰੀਆਂ ਜਿਹੜੀਆਂ ਟੈਸਟ ਕਰਨ ਵਾਲੀਆਂ ਮਸ਼ੀਨਾਂ ਨਾ ਹੋਣ। ਔਰ ਇੱਕ ਹੋਰ ਗੱਲ, ਐਸਐਮਓ ਤੇ ਸੀਐਮਓ ਨੂੰ ਅਕਾਊਂਟੇਬਲ ਬਣਾਤਾ ਕਿ ਤੁਸੀਂ ਜ਼ਿੰਮੇਵਾਰ ਹੋਵੋਗੇ, ਕੋਈ ਵੀ ਦਵਾਈ ਮਰੀਜ਼ ਨੂੰ ਬਾਹਰੋਂ ਨਹੀਂ ਲਿਖੀ ਜਾਊਗੀ ਕਿ ਤੂੰ ਬਾਬਾ ਹਸਪਤਾਲ ਦੇ ਬਾਹਰੋਂ ਲੈ ਕੇ ਆ। ਜੇ ਦਵਾਈ ਹੈ ਨਹੀਂ ਤਾਂ ਡਾਕਟਰ ਆਪ ਲੈ ਕੇ ਆਊਗਾ ਬਾਹਰੋਂ ਤੇ ਅਸੀਂ ਅਗਲੇ ਦਿਨ ਉਹਨੂੰ ਪੂਰੀ ਕਰ ਦਾਂਗੇ ਕਿਹੜੀ ਦਵਾਈ ਉਹਦੇ ਕੋਲ ਹੈ ਨਹੀਂ, ਪਰ ਮਰੀਜ਼ ਨੂੰ ਬਾਹਰ ਨਹੀਂ ਭੇਜਣਾ ਅਸੀਂ। ਮਰੀਜ਼ ਨੂੰ ਬਾਹਰ ਜਦੋਂ ਜਾਊਗਾ ਉਹਦੇ ਨਾਲ ਉਦੋਂ ਕਈ ਕਈ ਗੁਣਾ ਮਹਿੰਗਾ ਦਵਾਈ ਆਉਂਦੀ। ਮੈਂ ਤਾਂ ਜਦੋਂ ਸੀਐਮ ਹਾਊਸ 'ਚ ਗਿਆ, ਇੱਕ ਘਰ 'ਚ ਅਰੂਸਾ ਰਹਿੰਦੀ ਸੀ, ਦੋ ਘਰ ਨੇ ਜੁੜੇ ਹੋਏ, ਇੱਕ 'ਚ ਮਹਾਰਾਣੀ ਪਨੀਤ ਕੌਰ ਤੇ ਉਹਨਾਂ ਦਾ ਬੇਟਾ ਰਹਿੰਦਾ ਸੀ, ਆਪ ਸਿਸਮਾ ਰਹਿੰਦਾ ਸੀ ਮਹਾਰਾਜਾ ਸਾਹਿਬ। ਜਦੋਂ ਮੈਂ ਘਰ 'ਚ ਗਿਆ, ਮੈਂ ਤਾਂ ਪਹਿਲਾਂ ਸੁਖਮਨੀ ਸਾਹਿਬ ਦਾ ਪਾਠ ਕਰਾਇਆ। ਮੈਂ ਕਿਹਾ ਪਤਾ ਨਹੀਂ ਕੀ ਕੀ ਪਾਪ ਹੋਏ ਹੋਣੇ ਇੱਥੇ ਯਾਰ, ਸੋਫੇ ਬਦਲੇ ਮੈਂ ਇਹਨਾਂ ਸੋਫਿਆਂ ਤੇ ਬੈਠ ਕੇ ਪਤਾ ਨਹੀਂ ਕਿਹੜੇ ਕਿਹੜੇ ਫੈਸਲੇ ਲਏ ਹੋਣੇ ਇਹਨਾਂ ਨੇ। ਸੋ ਮੈਂ ਤਾਂ ਸਹੁੰ ਲੱਗੇ ਪਵਿੱਤਰ ਕਰਾ ਕੇ, ਹਵਨ ਕਰਾ ਕੇ, ਸੁਖਮਨੀ ਸਾਹਿਬ ਦਾ ਪਾਠ ਕਰਾ ਕੇ ਫੇਰ ਅੰਦਰ ਵੜਿਆ ਜੀ ਮੈਂ। ਸੋ ਕੋਈ ਕਿਸੇ ਕਿਸਮ ਦਾ ਮਸਲਾ ਹੋਵੇ, ਕੋਈ ਇੰਡਸਟਰੀ ਨਾਲ ਰਿਲੇਟਡ, ਕੋਈ ਦੁਕਾਨਦਾਰ ਨਾਲ ਰਿਲੇਟਡ, ਕੋਈ ਇਨਫਰਾਸਟ੍ਰਕਚਰ ਨਾਲ ਰਿਲੇਟਡ, ਜਦੋਂ ਮਰਜ਼ੀ ਆਓ, ਸਾਡੇ ਨੇਤਾ ਬੈਠੇ ਨੇ, ਇਹਨਾਂ ਕੋਲ ਗੱਲ ਪਹੁੰਚਾਓ, ਮੇਰੇ ਕੋਲੇ ਆਊਗੀ ਗੱਲ। ਮੈਂ ਵੀ ਪਟਿਆਲੇ ਰਹਿੰਦਾ ਰਿਹਾ, ਇੱਥੇ ਮਹਿੰਦਰਾ ਕੰਪਲੈਕਸ 'ਚ। ਮੇਰੇ ਡੈਡੀ ਇੱਥੇ ਬਲੌਂਗੀ ਪੜ੍ਹਾਉਂਦੇ ਰਹੇ। ਵੀਰੋ, ਪਟਿਆਲੇ 7 ਸਾਲ ਰਿਹਾ ਮੈਂ, ਉਹ ਖੇੜੀ ਗੁਜਰਾਂ ਰੋਡ ਤੇ ਜਿਹੜਾ ਸ਼ੂਲਰ ਵਾਲੀ ਸੜਕ ਹੈ ਨਾ ਜਿਹੜੀ, ਉੱਥੇ ਮਹਿੰਦਰਾ ਕੰਪਲੈਕਸ ਹੈ, ਗੁਰੂ ਨਾਨਕ ਫਾਊਂਡੇਸ਼ਨ ਸਕੂਲ ਕੋਲੇ। ਸੋ ਮੈਂ ਇਕੱਲੇ ਇਕੱਲੇ ਨੂੰ ਜਾਣਦਾ ਸਾਰਿਆਂ ਨੂੰ, ਇੱਥੇ ਹੀ ਰਹੇ ਹਾਂ। ਸੋ ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ ਤਾਂ ਕਿ ਇਸ ਤੋਂ ਮੈਂ ਇਹ ਜਾਵਾਂ ਲੈ ਕੇ ਕਿ ਪਟਿਆਲੇ ਵਾਲਿਆਂ ਨੇ ਤਾਂ ਕੰਮ ਕਰਤਾ, ਬਸ 1 ਤਰੀਕ ਨੂੰ ਬਟਨ ਦੱਬਣਾ, 4 ਤਰੀਕ ਨੂੰ ਰਿਜ਼ਲਟ ਦੇਖਣਾ, ਹੋਰ ਕੋਈ ਕੰਮ ਨਹੀਂ। ਬਸ ਦੋਨੇ ਹੱਥ ਉੱਪਰ ਚੱਕ ਕੇ ਇਨਕਲਾਬ, ਇਨਕਲਾਬ। ਦੇਖੋ, ਇੱਥੇ ਇੱਕ ਦੋ ਬੀਜੇਪੀ ਵਾਲੇ ਵੀ ਆਏ ਹੋਣਗੇ, ਦੇਖੋ ਆਉਣਾ ਪੈਂਦਾ ਵਿਚਾਰਿਆਂ ਨੂੰ, ਭੇਜਦੇ ਹੋਣਗੇ ਉਹ ਵੀ। ਦੇਖਿਓ ਪਹਿਲਾਂ ਭਗਵੰਤ ਮਾਨ ਨੇ ਕੀ ਕਿਹਾ ਅੱਜ, ਉਹ ਦੱਸ ਦੇਣਗੇ। ਫਿਰ ਜਦੋਂ ਉਹਨਾਂ ਨੂੰ ਇਹ ਪੁੱਛਿਆ ਵੀ ਨਾਅਰੇ ਕਿੰਨੀ ਕੁ ਜ਼ੋਰ ਦੀ ਲੱਗਦੇ ਸੀ, ਉਦੋਂ ਘੱਟੋ ਘੱਟ ਉਹਨਾਂ ਨੂੰ ਇਹ ਕਹਿਣਾ ਪਵੇ ਕਿ ਮਹਾਰਾਜਾ ਸਾਹਿਬ, ਮਹਾਰਾਣੀ ਸਾਹਿਬਾ, ਨਾਅਰਿਆਂ ਬਾਰੇ ਕਿਉਂ ਪੁੱਛਦੇ ਹੋ? ਤੁਹਾਡੇ ਘਰੇ ਵੀ ਸੁਣੇ ਹੀ ਹੋਣੇ, ਇੱਥੇ ਤਾਂ ਮਹਿਲ ਹੈ ਇੱਧਰਲੇ ਪਾਸੇ, ਥੋੜ੍ਹਾ ਚੱਕ ਦਿਓ ਆਵਾਜ਼ ਹੋਰ। ਇਨਕਲਾਬ, ਇਨਕਲਾਬ, ਭਾਰਤ ਮਾਤਾ ਕੀ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.